ਕਹਿੰਦੇ ਬਸ਼ਰਮਾ ਦੀ ਡੁੱਲ ਗਈ ਦਾਲ ਤੇ ਉਹ ਕਹਿੰਦੇ ਅਸੀਂ ਤੇ ਡੋਲ ਡੋਲ ਖਾਂਦੇ ਆ। ਅੱਜ ਮੈਂ ਕਾਂਗਰਸ ਦਾ ਗ੍ਰਹਿ ਕਲੇਸ਼ ਦੇਖ ਰਿਹਾ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਮੈਡਮ ਨਵਜੋਤ ਕੌਰ ਸਿੱਧੂ ਜੀ ਦਾ, ਜਿਨ੍ਹਾਂ ਨੇ ਇੱਕ ਬੜਾ ਵੱਡਾ ਖੁਲਾਸਾ ਕੀਤਾ ਕਿ 5-500 ਕਰੋੜ 'ਚ ਮੁੱਖ ਮੰਤਰੀ ਵਿਕਦੇ ਆ। ਦੋਸਤੋ, ਇਸ ਬਿਆਨ ਤੋਂ ਬਾਅਦ ਜਿਹੜਾ ਕਾਟੋ ਕਲੇਸ਼ ਕਾਂਗਰਸ ਦੇ ਵਿੱਚ ਪਿਆ, ਉਹ ਬੜਾ ਹੀ ਹੈਰਾਨ ਕਰ ਦੇਣ ਵਾਲਾ ਆ। ਮੈਂ ਇਸ ਸਾਰੇ ਸੀਨ ਦੇ ਵਿੱਚ ਇੱਕ ਚੀਜ਼ ਨੋਟਿਸ ਕਰ ਰਿਹਾ, ਮਿਹਣਿਓ ਕਮੇਣੀ, ਕੁੱਤਿਓ ਕੁੱਤੀ, ਪਤਾ ਨਹੀਂ ਕੀ ਉਹ ਮੈਡਮ ਕਹਿੰਦੀ ਆਪਣੇ ਕੁੱਤੇ ਸਾਂਭ ਲਾ, ਉਹ ਪਤਾ ਨਹੀਂ ਕਿਹੜੀਆਂ ਭਾਸ਼ਾਵਾਂ ਦਾ ਇਹ ਇਸਤੇਮਾਲ ਕਰ ਰਹੇ ਨੇ। ਇੱਕ ਜਿਹੜਾ ਰਾਜਨੀਤੀ ਦਾ ਮਿਆਰ ਹੁੰਦਾ ਵਾ, ਇੱਕ ਪਦਾਮ ਹੁੰਦਾ ਆ, ਉਹ ਉਹਦੇ ਤੋਂ ਬਹੁਤ ਹੀ ਥੱਲੇ ਡਿੱਗ ਕੇ, ਮਤਲਬ ਕਹਿਣ ਦਾ ਭਾਵ ਵੀ ਗਲੀਆਂ ਮੁਹੱਲਿਆਂ 'ਚ ਵੀ ਜਨਾਨੀਆਂ ਏਦਾਂ ਮਿਹਣੋ ਕਮੇਣੀ ਨਹੀਂ ਹੁੰਦੀਆਂ ਜਿੱਦਾਂ ਕਾਂਗਰਸ ਦੇ ਬੜੇ ਬੜੇ ਵੱਡੇ ਲੀਡਰ ਆਪਸ 'ਚ ਮਿਹਣੋ ਕਮੇਣੀ ਹੋ ਰਹੇ ਨੇ। ਤੇ ਇਹ ਪੰਜਾਬ ਵਾਸਤੇ ਕੋਈ ਚੰਗੀ ਗੱਲ ਨਹੀਂ। 5-500 ਕਰੋੜ 'ਚ ਜਿਹੜਾ ਮੁੱਖ ਮੰਤਰੀ ਬਣ ਕੇ ਆਏਗਾ, ਉਹ ਪਹਿਲਾਂ ਤੇ ਆਪਣਾ 50,000 ਕਰੋੜ ਇਕੱਠਾ ਕਰੇਗਾ। ਉਹਨੂੰ ਪੰਜਾਬ ਨਾਲ ਕੀ ਲੈਣਾ ਦੇਣਾ? ਉਹਨੇ ਪੰਜਾਬੀਆਂ ਦੇ ਦੁੱਖ ਸੁੱਖ ਤੋਂ ਕੀ ਲੈਣਾ? ਜਿਹੜਾ 500 ਕਰੋੜ ਦੇ ਕੇ ਆਏਗਾ, ਉਹ 5000 ਕਰੋੜ ਤੇ ਇਕੱਠਾ ਕਰੇਗਾ। ਉਹਨੂੰ ਕੀ ਲੈਣਾ ਦੇਣਾ? ਪੰਜਾਬ ਡੁੱਬਦਾ ਡੁੱਬੇ, ਮਰਦਾ ਮਰੇ। ਤੇ ਪੰਜਾਬੀਓ, ਇਹ ਤੇ ਹੁਣ ਸਾਡਾ ਫਰਜ਼ ਆ ਵੀ ਅਸੀਂ ਸੋਚਣਾ ਵੀ ਅਸੀਂ ਕਿਹਨਾਂ ਕਿਹਨਾਂ ਲੀਡਰਾਂ ਨੂੰ ਚੁਣਨਾ, ਜਿਹੜੇ ਅੱਜ ਇਹ ਇੱਕ ਦੂਸਰੇ ਦੇ ਨਾਲ ਗੁੱਥਮ ਗੁੱਥੀ ਹੋਣ ਡੇ ਨੇ, ਇੱਕ ਦੂਜੇ ਦੇ ਸਿਰ ਪਾੜਨ ਨੂੰ ਫਿਰਨ ਡੇ ਨੇ। ਕੀ ਇਹ ਪੰਜਾਬ ਨੂੰ ਸੇਧ ਦੇਣਗੇ? ਮੈਨੂੰ ਤਾਂ ਨਹੀਂ ਲੱਗਦਾ। ਦੂਜੇ ਪਾਸੇ ਬੜੇ ਵੱਡੇ ਨਾਅਰੇ ਦੇ ਕੇ ਇੱਕ ਸਰਕਾਰ ਆਈ ਸੀਗੀ, ਬਦਲਾਵ ਦੀ ਰਾਜਨੀਤੀ, ਔਰ ਬਦਲਾਵ ਬੜਾ ਸ਼ਾਨਦਾਰ ਨਜ਼ਰ ਆ ਰਿਹਾ। ਮੈਂ ਹੈਰਾਨ ਆ, ਜਿਨ੍ਹਾਂ ਚੀਜ਼ਾਂ ਦਾ ਖੰਡਨ ਕਰਕੇ ਇਹ ਲੋਕ ਸਰਕਾਰ 'ਚ ਆਏ ਤੇ ਉਹਨੂੰ ਇਹ 100 ਮੀਲ ਦੀ ਸਪੀਡ ਤੇ ਲੈ ਗਏ ਨੇ ਉਸ ਬਦਲਾਵ ਨੂੰ। ਜਿੰਨੀ ਗੁੰਡਾਗਰਦੀ ਆ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਦੀਆਂ ਇਲੈਕਸ਼ਨਾਂ 'ਚ ਮੈਂ ਦੇਖ ਲਈ ਆ। ਮੈਂ ਹੈਰਾਨ ਆ ਕਿੱਦਾਂ ਇਹਨਾਂ ਦੇ ਬੰਦੇ ਕਾਗਜ਼ ਖੋਹ ਖੋਹ ਭੱਜੀ ਜਾਂਦੇ ਨੇ ਲੋਕਾਂ ਦੇ। ਮਤਲਬ ਕਿ ਕਹਿਣ ਤੋਂ ਭਾਵ ਵੀ ਇਹ ਜੇ ਉਹ ਸੋਚ ਕੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਸੀ, ਉਹ ਤੇ ਕਿਤੇ ਦੂਰ ਦੂਰ ਤੱਕ ਇਹ ਖਰੇ ਉਤਰਦੇ ਨਜ਼ਰ ਨਹੀਂ ਆਏ। ਤੇ ਪੰਜਾਬੀਓ, ਹੁਣ ਇਹ ਵਕਤ ਆ, ਲੈ ਦੇ ਕੇ ਆ ਸਾਲ ਰਹਿ ਗਿਆ ਝੁੰਗੇ 'ਚ, ਲੰਘ ਜਾਣਾ। 27 ਚ ਆਪਾਂ ਫਿਰ ਇੱਕ ਸਰਕਾਰ ਚੁਣਨ ਵਾਲੇ ਪਾਸੇ ਵਧਣਾ ਤੇ ਸਾਨੂੰ ਅੱਜ ਪੰਜਾਬ ਨੂੰ ਉਹ ਲੀਡਰਸ਼ਿਪ ਚਾਹੀਦੀ ਆ ਜਿਹੜੀ ਪੰਜਾਬ ਨੂੰ ਪੈਰਾਂ ਸਿਰ ਖੜਾ ਕਰ ਸਕੇ, ਸਾਡੇ ਕਰਜ਼ੇ ਮੁਕਾ ਦੇਵੇ, ਪੰਜਾਬ ਨੂੰ ਖੁਸ਼ਹਾਲੀ ਦੇ ਰਾਹ ਤੇ ਲੈ ਜਾਵੇ। ਸਾਨੂੰ ਉਹੋ ਜਿਹੀ ਲੀਡਰਸ਼ਿਪ ਨਹੀਂ ਚਾਹੀਦੀ ਜਿਹੜੇ 5-500 ਕਰੋੜ ਚ ਮੁੱਖ ਮੰਤਰੀ ਦੀਆਂ ਕੁਰਸੀਆਂ ਵੇਚਦੇ ਨੇ। ਸਾਨੂੰ ਉਹੋ ਜਿਹੀ ਕੋਈ ਲੀਡਰਸ਼ਿਪ ਨਹੀਂ ਚਾਹੀਦੀ ਜਿਹੜੇ ਨਾਅਰੇ ਤੇ ਬਦਲਾਵ ਦੇ ਬੜੇ ਬੜੇ ਵੱਡੇ ਦਿੰਦੇ ਸੀਗੇ, ਤੇ ਜਿੰਨਾ ਜਲੂਸ ਇਹਨਾਂ ਨੇ ਬਦਲਾਵ ਦਾ ਕੱਢਿਆ ਵਾ, ਮੈਂ ਕਹਿੰਦਾ ਵੀ ਬਦਲਾਵ ਹੀ ਆਪਣੇ ਆਪ ਤੋਂ ਸ਼ਰਮਾਉਂਦਾ ਹੈਗਾ ਕਿ ਵੀ ਮੈਨੂੰ ਬਦਲਾਵ ਕਹਿੰਦੇ ਨੇ, ਇਹ ਬਦਲਾਵ ਹੁੰਦੇ ਨੇ। ਤੇ ਸੋ ਦੋਸਤੋ, ਇਹ ਹੁਣ ਪੰਜਾਬੀਆਂ ਦੀ ਜ਼ਿੰਮੇਵਾਰੀ ਬਣਦੀ ਆ, ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਪੰਜਾਬ ਨੂੰ ਉਹ ਲੀਡਰਸ਼ਿਪ ਚੁਣ ਕੇ ਦਈਏ ਜਿਹੜੀ ਪੰਜਾਬ ਨੂੰ ਲੀਹਾਂ ਤੇ ਲੈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।